ਊੜਾ ਐੜਾ ਆਉਂਦਾ ਸਾਰਿਆਂ ਨੂੰ? ਸੁਣਾਓ ਭਲਾ ਇੱਕ ਜਣਾ। ਕੌਣ ਸੁਣਾਊ ਊੜਾ ਐੜਾ? ਚੱਲ ਚੱਲ ਸੁਣਾ, ਸ਼ਾਬਾਸ਼। ਆ ਉਹ ਤਾਂ ਆਪਾਂ ਨੂੰ ਊੜਾ ਐੜਾ ਹੀ ਨਹੀਂ ਆ ਰਿਹਾ। ਬੜੀ ਵੇਖੋ, ਪੰਜਾਬ 'ਚ ਆਪਾਂ ਪ੍ਰਾਈਵੇਟ ਸਕੂਲ ਆ ਇਹ, CBSE, ਪੜ੍ਹਾਉਂਦੇ ਨਹੀਂ ਪੰਜਾਬੀ? ਕਿਹਨੂੰ ਆਉਂਦਾ ਪੂਰਾ ਊੜਾ ਐੜਾ? ਐਨ ਜਿਹੜਾ ਡਟ ਕੇ ਬੋਲੇ। ਚੱਲ ਆ, ਸ਼ਾਬਾਸ਼। ਬੋਲ।
ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਦੱਦਾ, ਧੱਦਾ, ਣਾਣਾ, ਚੀਚਾ, ਛੱਛਾ, ਜੱਜਾ, ਟਾਟਾ, ਠੱਠਾ, ਡੱਡਾ, ਢੱਡਾ, ਣਾਣਾ, ਟਾਟਾ, ਠੱਠਾ, ਡੱਡਾ, ਢੱਡਾ, ਣਾਣਾ, ਦੱਦਾ, ਧੱਦਾ, ਣਾਣਾ, ਪੱਪਾ, ਫੱਫਾ, ਬੱਬਾ, ਮੰਮਾ, ਈੜਾ, ਰਾੜਾ, ਊੜਾ, ਊੜਾ, ਰਾੜਾ।
ਦਰਵਾਲਾ ਸਾਹਿਬ ਹੈਗਾ? ਤੱਤਾ, ਥੱਥਾ। ਸ਼ਾਬਾਸ਼। ਕੀ ਨਾਮ ਤੇਰਾ?
ਬਲਰਾਜ।
ਆ ਵੇਖ ਲਓ ਪੁੱਤਰੋ, ਬਲਰਾਜ ਨੇ ਵਧੀਆ ਸੁਣਾਇਆ ਨਾ। ਵੇਖੋ, ਆਪਣੀ ਮਾਂ ਬੋਲੀ ਕਿਹੜੀ ਆ?
ਪੰਜਾਬੀ।
ਪੰਜਾਬੀ। ਇਹ ਕਰਕੇ ਆਪਾਂ ਨੂੰ ਪੂਰੀ ਪੰਜਾਬੀ ਆਉਣੀ ਚਾਹੀਦੀ ਆ, ਠੀਕ ਆ? ਤੇ ਇੱਕ ਜਦੋਂ ਅੱਠਵੀਂ 'ਚ ਹੋਏ ਨਾ, ਆਪਾਂ ਦਸਤਾਰਾਂ ਬੰਨ੍ਹਣੀਆਂ। ਕੀ ਨਾਂ ਪੁੱਤ ਤੇਰਾ? ਗੁਰਨੂਰ ਸਿੰਘ। ਤੇ ਨਾਂ ਹੀ ਬੜਾ ਸੋਹਣਾ ਵਾ। ਕਿੱਡੇ ਸੋਹਣੇ ਲੱਗ ਰਹੇ ਤੁਸੀਂ ਨਿੱਕੇ ਨਿੱਕੇ। ਪੰਜਾਬੀ ਵੀ ਆਉਣੀ ਚਾਹੀਦੀ ਆ। ਪਾਠ ਕਰਦੇ ਜਪਜੀ ਸਾਹਿਬ ਦਾ? ਸਵੇਰੇ ਜਪਜੀ ਸਾਹਿਬ ਦਾ ਪਾਠ ਕਰਿਆ ਕਰੋ, ਸ਼ਾਮ ਨੂੰ ਰਹਿਰਾਸ, ਠੀਕ ਆ? ਆ ਲਿਆਓ ਸਰੂਪ ਦਈਏ ਆਪਾਂ ਸਿੰਘ ਨੂੰ। ਤੇ ਵਧੀਆ ਰਿਹਾ ਆਪਣਾ ਸਾਰਾ? ਆ ਕੁਝ ਖਾ ਲਿਓ। ਬੜਾ ਸੋਹਣਾ ਸੁਣਾਇਆ। ਗੁਰਨੂਰ, ਤੈਨੂੰ ਆਉਂਦਾ ਊੜਾ ਐੜਾ? ਨਹੀਂ ਆਉਂਦਾ? ਇੱਕ ਦੋ ਆਉਂਦਾ ਕਿ ਇਹਨੂੰ? ਇੱਕ, ਦੋ, ਤਿੰਨ, ਚਾਰ ਆਉਂਦਾ? ਤੈਨੂੰ ਸਾਰਾ ਕੁਝ ਆਉਂਦਾ, ਇਹਨਾਂ ਨੂੰ ਕੀ ਆਉਂਦਾ ਵਾ? ਇੱਧਰ ਆਓ, ਇੱਧਰ ਆਓ। ਚੱਲ ਸੁਣਾ।
ਅੱਗੇ, ਅੱਗੇ, ਅੱਗੇ।
ਸੁਣਾ। ਚੱਲ 30 ਤੱਕ ਹੀ ਸੁਣਾ।
1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30।
ਅੱਗੇ 31, 32, 33, 34। ਤੁਹਾਡੇ ਟੀਚਰ ਵੀ ਆਏ ਨਾਲ? ਹੈਗਾ ਕੋਈ ਟੀਚਰ ਤੁਹਾਡਾ ਇੱਥੇ?
ਆਵਾਜ਼ ਮਾਰਿਓ ਟੀਚਰਾਂ ਨੂੰ। ਜਸ ਕੌਰ ਦਾ ਪਤਾ ਕੀ ਮਤਲਬ ਹੁੰਦਾ? ਕੌਰ ਦਾ ਮਤਲਬ ਹੁੰਦਾ ਰਾਜਕੁਮਾਰੀ। ਕੌਰ ਦਾ ਮਤਲਬ ਹੁੰਦਾ ਗੁਰੂ ਦੀ ਧੀ। ਤੇ ਸਿੰਘ ਦਾ ਮਤਲਬ? ਸਿੰਘ ਦਾ ਮਤਲਬ ਸ਼ੇਰ। ਪੰਜਾਬੀ ਪੜ੍ਹਾਉਂਦੇ ਸਕੂਲੇ? ਆ ਪਰ ਆਉਂਦੀ ਨਹੀਂ ਕਈ ਬੱਚਿਆਂ ਨੂੰ ਪੰਜਾਬੀ। ਆਪਣੇ ਟੀਚਰਾਂ ਨੂੰ ਕਹੋ ਵੀ ਸਾਨੂੰ ਸਿਖਾਓ ਜੀ, ਜ਼ਰੂਰੀ ਆ। ਠੀਕ ਆ? ਕਿੱਡੇ ਸੋਹਣੇ ਲੱਗ ਰਹੇ ਤੁਸੀਂ, ਸ਼ਾਬਾਸ਼।
ਮਾੜਾ ਜਿਹਾ ਬਾਬਾ ਜੀ, ਇੱਕ ਮਿੰਟ, ਪੁੱਤ ਇਧਰ ਵੀ ਮਾੜਾ ਜਿਹਾ।
ਬੋਲੇ ਸੋ ਨਿਹਾਲ। ਚੜ੍ਹਦੀ ਕਲਾ ਚ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ। ਇੱਕ ਤੇ ਆਪਾਂ ਕਿੱਥੇ ਆਏ ਆ? ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ, ਤਰਨ ਤਾਰਨ ਸਾਹਿਬ। ਇੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਾਰਾ ਨਗਰ ਵਸਾਇਆ। ਇਸ਼ਨਾਨ ਕੀਤਾ ਸਾਰਿਆਂ ਸਰੋਵਰ 'ਚ? ਜਦੋਂ ਆਪਾਂ ਜਾਣਾ, ਜਿੱਥੇ ਸਰੋਵਰ ਹੋਵੇ, ਉੱਥੇ ਇਸ਼ਨਾਨ ਵੀ ਕਰਨਾ ਤੇ ਪਾਠ ਵੀ ਕਰਨਾ, ਠੀਕ ਆ? ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਆਨੰਦ ਮਾਣੋ। ਵਾਹਿਗੁਰੂ ਜੀ ਕਾ ਖਾਲਸਾ।
ਕਰਜ਼ ਗੁਰੂ
ਤੇ।
ਤੂੰ ਜੁਗ ਜੁਗ ਏਕੋ, ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ।
ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧ ਆਪੇ ਸਿਰਜ ਸਭ ਕੋਈ। ਤੁਧ ਆਪੇ ਸ੍ਰਿਸ਼ਟ ਨਾ ਕੋਈ, ਤੁਧ ਤੇ ਵੱਡ ਅਵਰ ਨਾ ਕੋਈ। ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਤੇ ਵੱਡ ਅਵਰ ਨਾ ਕੋਈ। ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਤੇ ਵੱਡ ਅਵਰ ਨਾ ਕੋਈ। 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 ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਭਸੈ ਕਾ ਹੋਈ। ਜੋ ਸਭਸੈ ਕਾ ਹੋਈ।
ਰਣਜੀਤ, ਰਣਜੀਤ। ਮਾੜਾ ਚੱਲ ਛੱਡੋ।
ਅਵਰ ਕੋਈ। ਤੁਧ
ਇੱਕ ਮਿੰਟ। ਭਾਈ ਸਾਹਿਬ, ਇਕੱਠੇ ਹੋ ਜਾਓ।
ਫਤਿਹ, ਆ ਜਾ।
ਮੈਨੇਜਰ ਸਾਹਿਬ ਕਿੱਥੇ ਆ?
ਮੈਨੇਜਰ ਸਾਹਿਬ ਉਹ ਵੇਖੋ ਆਪਣੇ ਨਾਲ ਹੀ।
ਇੱਕ ਮਿੰਟ ਖੜ੍ਹ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਦਲ ਪੰਥ ਆਪਣਾ?
ਖਾਲਸਾ ਜੀ, ਮੈਂ ਦੇਖੋ ਭਾਈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤੇ ਆਪਾਂ ਜੋ ਵੀ ਇਸ ਸੰਗਤ ਦੇ ਵਿੱਚ ਬੋਲਣਾ ਹੈਗਾ, ਅੱਜ ਸਿਰਫ ਆਪਾਂ ਗੁਰੂ ਘਰ ਦੇ ਦਰਸ਼ਨ ਕਰਨ ਆਏ ਹਾਂ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸੱਚੇ ਦਰ ਦੇ, ਔਰ ਪਾਤਸ਼ਾਹ ਪਾਸੋਂ ਆਸ਼ੀਰਵਾਦ ਲੈਣ ਆਏ ਹਾਂ। ਪਾਤਸ਼ਾਹ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਕੌਮ ਦੇ ਵਿੱਚ ਏਕਤਾ ਇਤਫਾਕ ਹੋਵੇ, ਔਰ ਇਹ ਪੰਥ ਦੇ ਵਾਲੀ ਦਾ ਪੰਥ ਆ, ਪੰਥ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ। ਸੱਚੇ ਪਾਤਸ਼ਾਹ ਦੇ ਅਸੀਂ ਤੇ ਦਰ ਘਰ ਦੇ ਨਿਮਾਣੇ ਸੇਵਕ ਹਾਂ, ਪਾਤਸ਼ਾਹ ਦੀਆਂ ਅਸੀਸਾਂ ਲੈਣ ਆਏ। ਵਾਹਿਗੁਰੂ ਜੀ ਕਾ ਖਾਲਸਾ। ਪੰਜਾਬੀ ਆਉਂਦੀ? ਦਿੱਲੀ ਤੇ ਪੰਜਾਬ ਨੇ ਕਈ ਵਾਰੀ ਫਤਿਹ ਕੀਤਾ।
ਬਿਲਕੁਲ, ਬਿਲਕੁਲ।
ਆਪਣਾ ਹੀ ਆ ਦਿੱਲੀ ਕਿਹੜੀ।
ਬਿਲਕੁਲ।
ਪਰ ਪੰਜਾਬੀ ਤੇ ਸਿਖਾਓ ਨਾ ਬੱਚਿਆਂ ਨੂੰ।
ਬਿਲਕੁਲ।
ਜਗਜੋਤ ਸਿੰਘ, ਊੜਾ ਐੜਾ ਈੜੀ।
ਸਿੱਖਣੀ ਹੈ।
ਊੜਾ ਤੇ ਜੂੜਾ।
ਯੈਸ।
ਇਹ ਦੋਵੇਂ ਸਿੱਖ ਲਈ ਜ਼ਰੂਰੀ ਆ। ਇੱਕ ਪਾਪਾ ਨੇ ਕਿੱਡੀ ਸੋਹਣੀ ਦਸਤਾਰ ਸਜਾਈ, ਥੋੜ੍ਹਾ ਜਿਹਾ ਹੋਰ ਵੱਡੇ ਹੋਏ ਦਸਤਾਰ ਵੀ ਸਜਾਉਣੀ। ਇਹ ਗੁਰੂ ਦੀ ਬਖਸ਼ਿਸ਼ ਆ, ਰਹਿਮਤ ਆ। ਭੈਣ ਜੀ, ਊੜਾ ਊੜਾ ਐੜਾ, ਪੰਜਾਬੀ ਗੁਰਮੁਖੀ, ਧਿਆਨ ਦਿਓ।
ਬਿਲਕੁਲ, ਬਿਲਕੁਲ।
ਸਾਡੇ ਉੱਥੇ ਜਿਹੜਾ ਦਫ਼ਤਰ ਆ ਧਰਮ ਪ੍ਰਚਾਰ ਦੇ, ਉਹਨਾਂ ਕੋਲ ਪੰਜਾਬੀ ਦੀਆਂ ਕਿਤਾਬਾਂ ਲਿਆਓ ਔਰ ਉਹਨਾਂ ਨੂੰ ਕਹੋ ਵੀ ਪੰਜਾਬੀ ਦੀਆਂ ਕਲਾਸਾਂ ਲਾਉਣ ਬੱਚਿਆਂ ਦੀਆਂ।
ਜੀ, ਜੀ, ਬਿਲਕੁਲ।
ਊੜਾ ਤੇ ਜੂੜਾ ਹੀ ਤੇ ਆਪਣੀ ਧਰੋਹਰ ਆ, ਇਹ ਜ਼ਰੂਰ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਕੇ ਜਾਣਾ ਜੀ। ਹੁਣ ਨਾਲ ਹੋ ਜਾ। ਹਾਂ ਤੱਕ ਮਗਰੋਂ ਜਾ। ਨਹੀਂ, ਨਹੀਂ।
ਰਾਜ ਸੱਚੇ ਪਾਤਸ਼ਾਹ ਜੀ ਦਾ ਵਰੋਸਾਇਆ ਇਹ ਨਗਰ ਆ, ਗੁਰਦੁਆਰਾ ਸ਼੍ਰੀ ਤਰਨ ਤਾਰਨ ਸਾਹਿਬ। ਜਦੋਂ ਅਸੀਂ ਧਰਮ ਪ੍ਰਚਾਰ ਕਰਦੇ ਸੀ ਤੇ ਤਕਰੀਬਨ 3 ਸਾਲ ਇੱਥੇ ਪਾਤਸ਼ਾਹ ਦੇ ਘਰ ਦੇ ਵਿੱਚ ਰਹਿਣ ਦਾ ਪਾਤਸ਼ਾਹ ਨੇ ਮੌਕਾ ਦਿੱਤਾ ਤੇ ਬੜੀਆਂ ਰਹਿਮਤਾਂ ਕੀਤੀਆਂ। ਸਤਿਗੁਰੂ ਜੀ ਦਾ ਧੰਨਵਾਦ ਆਪਾਂ ਕਰਨ ਇੱਥੇ ਆਏ ਹਾਂ। ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਨ, ਸਾਰੀ ਕੌਮ ਦੇ ਵਿੱਚ ਏਕਤਾ ਇਤਫਾਕ ਬਖਸ਼ਣ, ਸਾਨੂੰ ਸਾਰਿਆਂ ਨੂੰ ਗੁਰਸਿੱਖੀ ਵਾਲਾ ਜੀਵਨ ਬਖਸ਼ਣ, ਤਾਂ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦਾ ਜਿਹੜਾ ਵਿਸ਼ਵ ਵਿਆਪੀ ਉਪਦੇਸ਼ ਆ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ। ਸਤਿਗੁਰੂ ਦਾ ਉਪਦੇਸ਼ ਮਾਨਵਵਾਦੀ ਉਪਦੇਸ਼ ਆ, ਸਰਬੱਤ ਦੇ ਭਲੇ ਦਾ ਉਪਦੇਸ਼ ਆ। ਤੇ ਅਸੀਂ ਸਤਿਗੁਰੂ ਦੇ ਉਪਦੇਸ਼ ਦੇ ਮੁਤਾਬਕ ਚੱਲ ਕੇ ਸਤਿਗੁਰੂ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰੀਏ। ਤਾਂ ਅੱਜ ਆਪਾਂ ਗੁਰੂ ਦੀਆਂ ਖੁਸ਼ੀਆਂ ਲੈਣ ਹੀ ਇੱਥੇ ਸੱਚੇ ਪਾਤਸ਼ਾਹ ਦੀ ਧਰਤੀ ਤੇ ਆਏ ਆ। ਅਰਦਾਸ ਕਰਦੇ ਆ ਪੰਥ ਦੀ ਚੜ੍ਹਦੀ ਕਲਾ ਦੀ, ਅਰਦਾਸ ਕਰਦੇ ਆ ਪੰਥ ਦੇ ਬੋਲਬਾਲਿਆਂ ਦੀ, ਅਰਦਾਸ ਕਰਦੇ ਆ ਪੰਥ ਦੀ ਏਕਤਾ ਦੀ, ਅਰਦਾਸ ਕਰਦੇ ਆ ਕਿ ਸਾਡੇ ਹਰ ਘਰ ਦੇ ਵਿੱਚ ਅੰਮ੍ਰਿਤ ਵੇਲੇ ਗੁਰਬਾਣੀ ਦਾ ਪਾਠ ਤੇ ਸ਼ਾਮ ਨੂੰ ਸੋਧਰ ਸਾਹਿਬ ਦੇ ਪਾਠ ਦੀ ਗੂੰਜ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਅਮਿਤ ਸ਼ਾਹ ਵੱਲੋਂ ਜਿਹੜਾ ਬਿਆਨ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹਨਾਂ ਨੂੰ?
ਜਥੇਦਾਰ ਸਾਹਿਬ ਦੇ। ਹਿਮਾਚਲ ਵਾਲੀ ਗੱਲ ਕਰਨੀ ਹੈ।
ਆਹ ਨਹੀਂ, ਵਧੀਆ ਸੀ।